ਹਮੀਰਾਚ ਨਸ਼ਾ ਤਸਕਰਾਂ ਦੀ ਤਕਰੀਬਨ 1 ਕਰੋੜ ਦੀ ਜਾਇਦਾਦ ਫ੍ਰੀਜ਼ ਸਬ ਡਿਵੀਜ਼ਨ ਪੁਲਿਸ ਨੇ ਲਖਣਕੇ ਪੰਡਾਚ ਨਸ਼ਾ ਤਸਕਰ ਦੀ 37 ਲੱਖ ਦੀ ਜਾਇਦਾਦ ਫ੍ਰੀਜ਼ ਕਰਨ ਤੋਂ ਬਾਅਦ ਨਸ਼ਿਆਦੀ ਰਾਜਸਥਾਨ ਦੇ ਅਖਵਾਉਂ ਦਾ ਪਿੰਡ ਹਮੀਰਾ ਵਿਖੇ ਵੱਡੀ ਕਾਰਵਾਈ ਕਰਦਿਆ ਦੋ ਨਸ਼ਾ ਤਸਕਰਾਂ ਦੀ ਤਕਰੀਬਨ 1 ਕਰੋੜ ਦੀ ਜਾਇਦਾਦ ਫ੍ਰੀਜ਼ ਕਰ ਦਿੱਤੀ ਹੈ ਅਤੇ ਬਾਹਰ ਨੋਟਿਸ ਚਿਪਕਾ ਦਿੱਤਾ ਹੈ ਪੁਲਿਸ ਨੇ ਹਮੀਰਾਚ ਕਾਰਵਾਈ ਕਰਦਿਆ ਐਨਡੀਪੀਐਸ ਐਕਟ ਅਧੀਨ ਨਾਮਜ਼ਦ ਵਿਅਕਤੀ ਬਲਵਿੰਦਰ ਸਿੰਘ ਦੀ 3351000 ਰੁਪਿਆ ਦੀ ਪ੍ਰਾਪਤੀ ਅਤੇ ਬਲਦੇਵ ਕੌਰ ਨਿੱਕੋਵਾਸੀ ਹਮੀਰਾ ਦੀ 362929 ਰੁਪਿਆ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਹੈ। ਸਬ ਡਿਵੀਜ਼ਨ ਪੁਲਤ پولیس ਨੇ ਦੁਪਹਿਰ 2 ਵਜੇ ਇਸ ਕਾਰਵਾਈ ਨੂੰ ਨੇਪਰੇ ਚਾੜ੍ਹਦਿਆਂ ਪੱਤਰਕਾਰਾਂ ਨੂੰ ਜਾਣਕਾਰੀ ਦਿੱੰਦਿਆ। ਡੀਐਸਪੀ ਸੁਰਿੰਦਰਪਾਲ ਧੋਗੜੀ ਅਤੇ ਥਾਣਾ ਮੁਖੀ ਸੁਭਾਨਪੁਰ ਕਵਰਜੀਤ ਸਿੰਘ ਵੱਲੋਂ ਦੱਸਿਆ ਕਿ ਮਿਤੀ 2 ਫਰਵਰੀ 2020 ਨੂੰ ਅਧीन ਕथित ਦੋਸ਼ੀ ਇੱਕ ਪੁਰਾਣੇ ਐਂਡੀਪੀਐਸ ਮਾਮਲੇ 'ਚ ਨਾਮਜ਼ਦ ਪਿੰਡ ਹਮੀਰਾ ਦੇ ਬਲਵਿੰਦਰ ਸਿੰਘ ਪੁੰਦਾ ਪੁੱਤਰ ਨਿਹਾਲ ਸਿੰਘ ਦੇ ਵਿਰੁੱਧ ਕੇਸ ਦਰਜ ਕੀਤਾ ਸੀ। ਉਕਤ ਦੋਸ਼ੀ ਦੀ 33,51,000 ਰੁਪਿਆ ਦੀ ਕੀਮਤ ਦਾ ਮਕਾਨ ਹੈ। ਉਸ ਦੀ ਜਾਇਦਾਦ ਦੇ ਬਾਹਰ ਨੋਟਿਸ ਬੋਰਡ ਲਗਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ 10 ਅਪ੍ਰੈਲ 2020 ਨੂੰ ਐਂਡੀਪੀਐਸ ਐਕਟ अधीन थाना सुभानपुर ਵਿਖੇ ਕਤਿਤ ਦੋਸ਼ੀ ਬਲਦੇਵ ਕੌਰ ਉਫਨਿੱਕੋ ਵਾਸੀ ਹਮੀਰਾ ਦੇ ਵਿਰੁੱਧ ਕੇਸ ਦਰਜ ਕੀਤਾ ਗਿਆ ਸੀ ਇਸ ਦੀ ਜਾਇਦਾਦ ਮੋਟਰਸਾਈਕਲ ਮਕਾਨ ਅਤੇ ਬੈਂਕ ਬੈਲੈਂਸ ਕੁੱਲ 36 ਲੱਖ 2929 ਰੁਪਏ ਨੂੰ ਫ੍ਰੀਜ਼ ਕਰ ਦਿੱਤਾ ਹੈ ਜੋ ਕੁਮਲ ਮਿਲਾ ਕੇ 93 ਲੱਖ 53 ਹਜ਼ਾਰ 929 ਰੁਪਏ ਬੰਦੀ ਹੈ ਉਨਾ ਦੱਸਿਆ ਕਿ ਪੁਲਿਸ ਦਾ ਮੰਨਣਾ ਹੈ ਕਿ ਇਹਨਾਂ ਦੇ ਇਹ ਜਾਇਦਾਦ ਨਸ਼ਾ ਵੇਚ ਕੇ ਬਣਾਈ ਹੈ ਤੇ ਹੁਣ ਇਸ ਪ੍ਰਾਪਤੀ ਤੇ ਉਸਦਾ ਕੋਈ ਹੱਕ ਨਹੀਂ ਹੈ ਅਤੇ ਹੁਣ ਇਹ ਸਰਕਾਰੀ ਪ੍ਰਾਪਰਟੀ ਹੈ ਜਿਸ ਦੇ ਤਹਿਤ ਪ੍ਰਾਪਤੀ ਦੇ ਬਾਹਰ ਬਕਾਇਦਾ ਨੋਟਿਸ ਚਿਪਕਾ ਦਿੱਤਾ ਗਿਆ ਤਾਂ ਜੋ ਨਾ ਤਾਂ ਇਸ ਨੂੰ ਵੇਚਿਆ ਜਾ ਸਕੇ ਤੇ ਨਾ ਹੀ ਕੋਈ ਖਰੀਦ ਸਕੇ ਸੁਭਾਨਪੁਰ ਤੋਂ ਪੱਤਰਕਾਰ ਗੋਬਿੰਦ ਸੁਖੀ ਜਾਤੇ ਸੁਖਵਿੰਦਰ ਸੋਹੀ ਦੀ ਵਿਸ਼ੇਸ਼ ਰਿਪੋਰਟ ਆ ਸਾਡੇ ਕੋਲ ਨਾ ਹਮੀਰਾ ਦੇ ਵਿੱਚ ਬਲਵਿੰਦਰ ਸਿੰਘ ਟੁੰਡਾ ਜਿਹੜਾ ਡਰਗ ਦਾ ਸਮੱਗਲਰ ਸਮਰਲਟ ਸੀਗਾ ਉਹਦੀ ਪ੍ਰਾਪਰਟੀ ਜਿਹੜਾ ਉਹਦਾ ਘਰ ਹੈਗਾ ਉਹ ਕਰੀ 55 ਲੱਖ ਰੁਪਏ ਦੀ ਪ੍ਰਾਪਰਟੀ ਦੇ ਘਰ ਦੀ ਸੀਗੀ ਇੱਕ ਟਰੈਕਟਰ ਟਰਾਲੀ ਕਰਕੇ 63.55 ਲੱਖ ਦੀ ਪ੍ਰਾਪਰਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ ਜਿਹੜੀ ਅਸੀਂ ਕੇਸ ਬਣਾ ਕੇ ਭੇਜਿਆ ਸੀਗਾ ਇਹਨੇ ਸਾਰੇ ਇਹ ਆਪਣਾ ਜਿਹੜਾ ਘਰ ਸੀਗਾ ਇਹ ਔਰ ਜਿਹੜਾ ਇਹਨੇ ਟਰੈਕਟਰ ਟਰਾਲੀ ਵਗੈਰਾ ਇਹਨੇ ਸਾਰਾ ਸਮਗਲਿੰਗ ਦੇ ਪੈਸਿਆਂ ਤੋਂ ਹੀ ਮਤਲਬ ਇਹਨੇ ਖਰੀਦ ਕੀਤੀ ਹੋਈ ਸੀਗੀ ਜੇਦੀ ਪ੍ਰਾਪਰਟੀ ਸੀਜ਼ ਕੀਤੀ ਗਈ ਆ ਗਵਰਨਮੈਂਟ ਆਫ ਇੰਡੀਆ ਦੇ ਹੁਕਮ ਦੇ ਨਾਲ ਅੱਜ ਅਸੀਂ ਇਹਦੀ ਪ੍ਰਾਪਰਟੀ ਦੇ ਉੱਤੇ ਜਿਹੜਾ ਹੈ ਅਸੀਂ ਜਰੂਰੀ ਸੂਚਨਾ ਜਿਹੜੀ ਆ ਆਮ ਪਬਲਿਕ ਨੂੰ ਸੂਚਨਾ ਤੇ ਲਾਈ ਆ ਵੀ ਇਹ ਜਿਹੜੀ ਪ੍ਰਾਪਰਟੀ ਹੈਗੀ ਆ ਗਵਰਨਮੈਂਟ ਦੇ ਖਾਤੇ ਚ ਆ ਚੁੱਕੀ ਆ ਹੁਣ ਇਹਦੀ ਕੋਈ ਸੇਲ ਪਰਚੇਜ਼ ਨਹੀਂ ਹੋ ਸਕਦੀ ਨਾ ਇਹ ਪ੍ਰਾਪਰਟੀ ਕੋਈ ਖਰੀਦ ਸਕਦਾ ਨਾ ਇਹ ਇਸ ਪ੍ਰਾਪਰਟੀ ਨੂੰ ਸੇਲ ਕਰ ਸਕਦੇ ਆ ਸੋ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਹਮੀਰਾ ਪਿੰਡ ਦਾ ਡਰੱਗਸ ਸਮਗਲਰ ਸਿਗਾ ਇਸ ਤੋਂ ਇਲਾਵਾ ਇੱਕ ਹੋਰ ਘਰ ਹੈਗਾ ਉੱਥੋਂ ਦੀ ਬਲਦੇਵ ਕੌਰ ਲੇਡੀ ਹੈਗੀ ਆ ਉਹ ਉਹਦੀ ਵੀ ਅਸੀਂ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੀ ਅੱਜ ਅਸੀਂ ਸੀਜ਼ ਕਰਨਾ ਆ ਇਹ ਟੋਟਲ ਜਿਹੜਾ ਅਮਾਉਂਟ ਹੈਗਾ ਦੋਨਾਂ ਘਰਾਂ ਦੀ ਪ੍ਰਾਪਰਟੀ ਦਾ 99 ਲੱਖ 99 ਲੱਖ 53924 ਰੁਪਏ ਜਿਹੜੀ ਹੈਗੀ ਆ ਪ੍ਰਾਪਰਟੀ ਅੱਜ ਅਸੀਂ ਹਮੀਰੇ ਦੇ ਵਿੱਚ ਦੋ ਸਮਗਲਰਸ ਦੀ ਜਿਹੜੀ ਆ ਨੂੰ ਸੀਜ਼ ਕੀਤੀ ਆ ਉਹਨਾਂ ਦੇ ਕਰਦੇ ਅਸੀਂ ਜਿਹੜਾ ਹੈਗਾ ਇਹ ਜਰੂਰੀ ਸੂਚਨਾ ਬੋਰਡ ਅਸੀਂ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਅਸੀਂ ਲਗਾ ਦਿੱਤਾ ਔਰ ਹੁਣ ਇਹ ਪ੍ਰਾਪਰਟੀ ਨੂੰ ਇਹ ਵੇਚ ਨਹੀਂ ਸਕਦੇ ਨਾ ਇਹਨੂੰ ਖਰੀਦ ਸਕਦੇ ਆ ਇਸ ਤੋਂ ਬਾਅਦ ਇਹ ਪ੍ਰਾਪਰਟੀ ਨੂੰ ਦੇ ਅਸੀਂ ਜਿਹੜਾ ਹੈ ਐ ਐਸ ਡੀ ਐਮ ਸਾਹਿਬ ਜਿਹੜੇ ਕੰਸਰਨ ਨੇ ਉਹਨਾਂ ਦੇ ਰਿਕਾਰਡ ਉੱਤੇ ਵੀ ਅਸੀਂ ਇਹਦਾ ਜਿਹੜਾ ਅੰਦਰਾਜ਼ ਕਰਵਾਵਾਂਗੇ ਤਾਂ ਕਿ ਇਹ ਪ੍ਰੋਪਰਟੀ ਕਿਸੇ ਕਿਸਮ ਦੀ ਵੀ ਇਹ ਮਤਲਬ ਇਹ ਸੇਲ ਪਰਚੇਜ ਨਾ ਹੋ ਸਕੇ ਔਰ ਅਸੀਂ ਹਮੀਰਾ ਦੇ ਵਿੱਚ ਜਿਹੜਾ ਹੈਗਾ ਸਾਡਾ ਡੇਲੀ ਕੈਸੋ ਜਿਹੜਾ ਲਗਾਤਾਰ ਚੱਲਦਾ ਅਸੀਂ ਹੁਣ ਇੱਥੋਂ ਦੇ ਸਮੱਗਲਰ ਨੂੰ ਬਿਲਕੁਲ ਸਿਰ ਚੁੱਕਣ ਨਹੀਂ ਦਵਾਵਾਂਗੇ ਨਾ ਹੀ ਅਸੀਂ ਇੱਥੋਂ ਦੇ ਕਿਸੇ ਸਮੱਗਲਰ ਨੂੰ ਕੋਈ ਅੱਗੇ ਤੋਂ ਕਿਸੇ ਕਿਸਮ ਦਾ ਵੀ ਕੋਈ ਨਸ਼ਾ ਵੇਚਣ ਦਾ ਜਿਹੜਾ ਦੇਣਾ ਸਾਡੀ ਫੋਰਸ ਜਿਹੜੀ ਹੈਗੀ ਤਕੜੀ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਨੇ ਉਹਨਾਂ ਦੀ ਅਸੀਂ ਇਨਬੰਨ ਪਾਲਣਾ ਕਰਨੀ ਆ ਦਿਨ ਰਾਤ ਅਸੀਂ ਮਸਤੈਦ ਰਵਾਂਗੇ ਔਰ ਅਸੀਂ ਕਿਸੇ ਸਮਗਰਰ ਨੂੰ ਹੁਣ ਬਖਸ਼ਣਾ ਨਹੀਂ ਹੈ ਨਾ ਅਸੀਂ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਨਸ਼ਾ ਅਸੀਂ ਵੇਚਣ ਦੇਣਾ ਇਹਨਾਂ ਲੋਕਾਂ ਨੂੰ ਇਹਨਾਂ ਦਾ ਨਕਸ਼ ਦਮ ਕਰਕੇ ਰੱਖਾਂਗੇ ਔਰ ਪਰਚੇ ਦਰਜ ਕਰਕੇ ਜੇਲਾ ਚ ਪਾਵਾਂਗੇ ਨਾ ਸਰ ਆਏ ਦੇ ਨਹੀਂ ਜਿਹੜੀ ਇਥੋਂ ਵੀਡੀਓ ਵਾਇਰਲ ਹੋ ਰਹੀਆਂ ਕਿ ਆ ਜਿਹੜੇ ਤਿੰਨ ਚਾਰ ਪਿੰਡ ਹੈਗੇ ਆ ਥਾਣਾ ਸੁਬਾਨਪੁਰ ਦੇ ਇਥੇ ਨਸ਼ਾ ਵੇਚਦਾ ਵਾ ਮਾਨੂੰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਵਾ ਅੱਗੋਂ ਪੁਲਿਸ ਵਾਲੇ ਕਹਿ ਦਿੰਦੇ ਆ ਜੀ ਸਾਡੇ ਕੋਲ ਮਾਨੂੰ ਮੁਲਾਜ਼ਮ ਨਹੀਂ ਹੈਗੇ ਆ ਇਹਦੇ ਬਾਰੇ ਕੀ ਕਹਿਣਾ ਚਾਹੀਏ ਨਹੀਂ ਦੇਖੋ ਜਿਹੜੀਆਂ ਵੀਡੀਓਜ਼ ਹੈਗੀਆਂ ਆ ਇਹ ਵੀਡੀਓਜ਼ ਜਿਹੜੀਆਂ ਵੀ ਇੱਕ ਦੋ ਵੀਡੀਓ ਕਿਸੇ ਸੱਜਣਾ ਨੇ ਪਾਈਆਂ ਉਹ ਪੁਰਾਣੀਆਂ ਵੀਡੀਓ ਉਹਨਾਂ ਨੇ ਚੁੱਕ ਕੇ ਪਾਈਆਂ ਹੋਈਆਂ ਆਪਣੀ ਫੇਸਬੁੱਕ ਆਈਡੀ ਦੇ ਉੱਤੇ ਆ ਸਾਡੀ ਜਿਹੜੀ ਪੁਲਿਸ ਹੈਗੀ ਆ ਅਸੀਂ ਉਹਨਾਂ ਨੂੰ ਬਿਲਕੁਲ ਕਲੀਅਰ ਕੱਟ ਜਿਹੜੇ ਹੈਗੇ ਨੇ ਸੰਦੇਸ਼ ਦਿੱਤੇ ਨੇ ਉਹਨਾਂ ਨੂੰ ਹੁਕਮ ਦਿੱਤੇ ਹੋਇਆ ਕਿ ਕੋਈ ਵੀ ਕੋਈ ਫੋਨ ਨਸ਼ੇ ਨਾਲ ਸੰਬੰਧਤ ਆਉਂਦਾ ਹੈ ਮਾਨਯੋਗ ਪੰਜਾਬ ਸਰਕਾਰ ਜਿਹੜੇ ਸਾਡੇ ਸੀਐਮ ਸਾਹਿਬ ਨੇ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਵੱਲੋਂ ਵੀ ਜਿਹੜੀਆਂ ਬੜੀਆਂ ਕਲੀਅਰ ਇਨਸਟਰਕਸ਼ਨਸ ਹੈਗੀਆਂ ਕਿ ਨਸ਼ੇ ਦੇ ਉੱਤੇ 0% ਟੋਲਰੇਸ਼ਨ ਹੈਗੀ ਸਰਕਾਰ ਦੀ ਔਰ ਪੁਲਿਸ ਦੀ 0% ਅਸੀਂ ਟੋਲਰੇਸ਼ਨ ਕਰਦੇ ਆਂ ਕਿ ਜੇ ਕੋਈ ਫੋਨ ਆਉਂਦਾ ਸਾਨੂੰ ਕੋਈ ਇਤਲਾਹ ਮਿਲਦੀ ਆ ਅਸੀਂ ਤੁਰੰਤ ਆਪ ਅਸੀਂ ਆਪ ਖੁਦ ਔਰ ਸਾਡੇ ਐਸ ਐਚਓ ਜਾ ਕੇ ਉੱਥੇ ਉਸ ਰੇਡ ਕਰਦੇ ਨੇ ਔਰ ਉਹਨੂੰ ਫੜਦੇ ਨੇ ਫੜ ਕੇ ਉਹਦੇ ਤੇ ਜੋ ਨਸ਼ਾ ਮਿਲਦਾ ਜੈਨੂਨ ਅਸੀਂ ਉਹਦਾ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਪਾ ਕੇ ਤਾਂ ਉਹਦੀ ਜਿਹੜੀ ਪ੍ਰਾਪਰਟੀ ਆ ਉਹਦਾ ਅਸੀਂ ਕੇਸ 68 ਅਪ ਦਾ ਕੇਸ ਬਣਾ ਕੇ ਭੇਜਦੇ ਆ